ਤੁਸੀਂ ਵੀ ਲਿਵ ਇਨ ਚ ਰਹਿ ਰਹੇ ਹੋ? ਕੀ ਤੁਸੀਂ ਇਹ ਗੱਲ ਆਪਣੇ ਪੇਰੈਂਟਸ ਕੋਲੋਂ ਲੁਕੋਈ ਹੋਈ ਹੈ? ਕੀ ਤੁਹਾਨੂੰ ਵੀ ਕੋਈ ਡੋਮੀਨੇਟ ਕਰ ਰਿਹਾ ਹੈ? ਕੀ ਤੁਹਾਡਾ ਲਿਵ ਇਨ ਪਾਰਟਨਰ ਕਈ ਸਾਲਾਂ ਤੋਂ ਤੁਹਾਨੂੰ ਵਿਆਹ ਦਾ ਧੋਖਾ ਦੇ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਵਿਆਹ ਲੇਟ ਕਰਨਾ ਹੈ? ਤਾਂ ਹੋ ਜਾਓ ਸਾਵਧਾਨ। ਸਾਡਾ ਅੱਜ ਦਾ ਸ਼ੋਅ, ਸਾਡੀ ਅੱਜ ਦੀ ਵੀਡੀਓ ਇਹ ਤੁਹਾਡੇ ਲਈ ਹੈ, ਕਿਉਂਕਿ ਤੁਸੀਂ ਅਗਲਾ ਸ਼ਿਕਾਰ ਆਪਣੇ ਲਿਵ ਇਨ ਪਾਰਟਨਰ ਦਾ ਨਾ ਬਣੋ। ਤਾਂ ਸਾਡਾ ਅੱਜ ਦਾ ਟੌਪਿਕ ਇਹੀ ਹੈ ਕਿ ਲਿਵ ਇਨ ਰਿਲੇਸ਼ਨਸ਼ਿਪ ਤਾਂ ਬਹੁਤ ਲੋਕ ਰਹਿ ਰਹੇ ਨੇ, ਪਰ ਆਲ ਆਫ ਏ ਸਡਨ ਇੱਕਦਮ ਰਾਈਜ਼ ਉਹਨਾਂ ਦੇ ਮਰਡਰ ਵਿੱਚ ਕਿਉਂ ਆ ਰਿਹਾ ਹੈ ਕਿ ਜਿਸ ਇਨਸਾਨ ਨਾਲ ਉਹ ਪਿਆਰ ਕਰਦੇ ਨੇ, ਉਹਦੇ ਨਾਲ ਕਮਰੇ 'ਚ ਮੂਵ ਇਨ ਕੀਤੇ ਨੇ, ਰਹੇ ਨੇ ਫਲੈਟ ਦੇ ਵਿੱਚ, ਤੇ ਅਲਟੀਮੇਟਲੀ ਉਹਨਾਂ ਦੀ ਲਾਸ਼ ਟੁਕੜਿਆਂ ਦੇ ਵਿੱਚ ਜਾਂ ਫ੍ਰਿਜ ਦੇ ਵਿੱਚ ਪਈ ਹੋਈ ਕਿਉਂ ਮਿਲਦੀ ਹੈ? ਜੀ ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਉਪਦੇਸ਼ ਖਿੰਡਾ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ ਆਪਣੇ ਸ਼ੋਅ drupdeshkhindashow ਦੇ ਵਿੱਚ। ਮੇਰੀ ਹਮੇਸ਼ਾ ਇਸ ਪ੍ਰੋਗਰਾਮ ਦੇ ਜ਼ਰੀਏ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਵਾਈਏ ਅਜਿਹੀ ਸ਼ਖਸੀਅਤ ਦੇ ਨਾਲ ਜੋ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਨੂੰ ਸੇਧ ਦੇਵੇ, ਜਾਂ ਕਿ ਕਾਨੂੰਨੀ ਤੌਰ ਤੇ ਕਾਨੂੰਨੀ ਨੁਕਤੇ ਦੇਵੇ ਜਾਂ ਕਿਸੇ ਹੋਰ ਤਰ੍ਹਾਂ ਤੁਹਾਨੂੰ ਉਹ ਐਡਵਾਈਸ ਦੇਣ। ਤੇ ਅੱਜ ਸਾਡੇ ਕੋਲ ਸਟੂਡੀਓ ਦੇ ਵਿੱਚ ਮੌਜੂਦ ਨੇ ਐਡਵੋਕੇਟ ਅਮਨਦੀਪ ਕੌਰ ਜੀ। ਬਹੁਤ ਬਹੁਤ ਸਵਾਗਤ ਹੈ ਮੈਡਮ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ। ਸੋ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਕੋਲ ਜਲੰਧਰ ਤੋਂ ਤਸ਼ਰੀਫ ਫਰਮਾ ਨੇ ਮੈਡਮ, ਜੋ ਕਿ ਵਕਾਲਤ ਕਰਦੇ ਨੇ ਜਲੰਧਰ ਕੋਰਟਸ ਦੇ ਵਿੱਚ। ਇਹਨਾਂ ਨੂੰ 8-9 ਸਾਲ ਦਾ ਤਜਰਬਾ ਹੈ। ਇਹ ਨਾ ਕੇਵਲ ਵਕੀਲ ਨੇ, ਇਹਨਾਂ ਨੇ MBA finance ਔਰ ਮਾਰਕੀਟਿੰਗ ਵੀ ਕਰੀ ਹੋਈ ਹੈ। ਇਹ ਲੀਗਲ ਐਜੂਕੇਟਰ ਵੀ ਨੇ ਔਰ ਬਹੁਤ ਸਾਰੇ ਆਰਗੇਨਾਈਜੇਸ਼ਨਸ, ਇੰਸਟੀਟਿਊਸ਼ਨਸ ਨਾਲ ਲੀਗਲ ਐਡਵਾਈਜ਼ਰ ਵੀ ਨੇ ਔਰ ਇਹਨਾਂ ਦੀ ਸਪੈਸ਼ਲਾਈਜੇਸ਼ਨ ਹੈ, ਖੁਦ ਦੱਸਣਗੇ ਕਿਸ ਕਿਸ ਨਾਲ ਇਹ ਡੀਲ ਕਰਦੇ ਨੇ। ਜੀ ma'am.
Thank you so much for having me here, ma'am. ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਤੁਹਾਡੇ ਪਲੇਟਫਾਰਮ ਰਾਹੀਂ I'll be able to tell people ਜਿਹੜੇ ਅੱਜ ਕੱਲ੍ਹ ਇਹ ਸੋਸ਼ਲ ਚੇਂਜ ਆ ਰਿਹਾ ਹੈ, ਉਹਦੇ ਵਿੱਚ ਉਹਨਾਂ ਦੀਆਂ ਕਿਆ ਰੈਮੇਡੀਜ਼ ਹੋ ਸਕਦੀਆਂ ਹਨ ਤੇ ਇਸ ਰਿਲੇਸ਼ਨਸ਼ਿਪ ਪਾਰਟਿਕੂਲਰਲੀ, ਜਿਵੇਂ ਤੁਸੀਂ ਦੱਸਿਆ, ਲਿਵ ਇਨ ਦੇ ਵਿੱਚ ਆਉਣ ਦੇ ਲਈ ਉਹਨਾਂ ਨੂੰ ਕੀ ਕੀ ਚੀਜ਼ਾਂ ਦੇ ਲਈ ਅਲਰਟ ਹੋਣਾ ਚਾਹੀਦਾ ਹੈ।
ਹਮ ਹਮ
So I'll be overwhelmed with gratitude, first of all.
Thank you, ma'am.
As you introduced me, definitely I'm a law graduate. ਉਸ ਤੋਂ ਪਹਿਲਾਂ ਮੈਂ MBA ਕੀਤੀ ਸੀ ਐਂਡ ਫਾਈਨਾਂਸ ਐਂਡ ਮਾਰਕੀਟਿੰਗ। ਮੇਰਾ ਜਿਹੜਾ ਇਨੀਸ਼ੀਅਲ ਇਨਕਲੀਨੇਸ਼ਨ ਜਾਂ ਝੁਕਾਵ ਰਿਹਾ ਹੈ, ਉਹ ਸੀਗਾ corporate litigation.
Okay.
And eventually ਜਿੱਦਾਂ ਮੈਂ ਦੇਖਿਆ ਕਿ ਵੂਮਨ ਇੰਪਾਵਰਮੈਂਟ ਐਂਡ ਵੂਮਨ ਨਾਲ ਹੁੰਦੀਆਂ ਟੌਰਚਰਸ ਇਨਸੀਡੈਂਟਸ ਮੈਂ ਦੇਖੇ, ਉਹਦੇ ਬਾਅਦ ਚੋਂ I started endeavoring into the civil and criminal side of the law, and it has been very gradual that I have ventured into law, ਕਿਉਂਕਿ ਮੈਨੂੰ ਸੀਗਾ ਕਿ I should be very resourceful for society, particularly women, ਕਿਉਂਕਿ I have seen that ਚਾਹੇ ਉਹ ਲਿਵ ਇਨ ਹੋਵੇ, ਚਾਹੇ ਮੈਰਿਜ ਹੋਵੇ, ਕਿਸੇ ਤਰ੍ਹਾਂ ਦਾ ਵੀ ਰਿਲੇਸ਼ਨਸ਼ਿਪ ਹੋਵੇ ਜਿਹਦੇ ਵਿੱਚ ਦੋ ਪਾਰਟਨਰਸ ਇਨਵੋਲਵਡ ਨੇ, ਇੱਕ ਪਾਰਟਨਰ ਸਟਰੈਂਥ ਪੋਜ਼ੈਸ ਕਰਦਾ ਹੈ, ਦੂਸਰਾ ਪਾਰਟਨਰ ਵੀਕ ਹੁੰਦਾ ਹੈ, ਤਾਂ ਉਹਦੇ ਵਿੱਚ There has to be social structure ਜਿਹਦੇ ਨਾਲ ਅਸੀਂ ਦੂਸਰਾ ਜਿਹੜਾ ਵੀਕ ਪਾਰਟਨਰ ਹੈ, ਉਹਨੂੰ ਐਜੂਕੇਟ ਕਰਕੇ ਉਹਨੂੰ ਐਮਪਾਵਰ ਕਰੀਏ।
Okay. ਹਮ hmm ਹਮ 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 Very good, very good.
Yeah, absolutely.
ਤੁਹਾਡਾ ਇਹ Concept ਹੈ ਬਹੁਤ ਵਧੀਆ ਗੱਲ।
Absolutely. Law is such a tool, ਇਦਾਂ ਦਾ ਇਨਸਟਰੂਮੈਂਟ ਹੈਗਾ ਹੈ, ਇੰਨਾ ਪਾਵਰਫੁਲ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਐਮਪਾਵਰ ਕਰਕੇ ਉਹਨੂੰ ਆਪਣਾ ਹੱਕ ਦਿਲਾਉਣ 'ਚ ਤੇ ਆਪਣਾ ਸਟੇਚਰ ਐਲੀਵੇਟ ਕਰਨ 'ਚ ਹੈਲਪ ਕਰ ਸਕਦਾ ਹੈ।
ਹੂੰ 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 ਹੂੰ
So that is my reason I did my law after my marriage.
Okay.
I was working as a lecturer, assistant professor, APJ College, and then yes, I have been blessed with that.
okay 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 ਤੇ ਤੁਸੀਂ ਅਕੈਡਮੀਸ਼ੀਅਨ ਵੀ ਹੋ?
And then eventually I had personal instances ਜਿਸ ਤੋਂ ਬਾਅਦ I ventured into law. Okay, thank you so much. ਤੁਸੀਂ ਆਪਣੇ ਬਾਰੇ ਇੰਨਾ ਵਧੀਆ ਦੱਸਿਆ ਤੇ ਦਰਸ਼ਕਾਂ ਨੂੰ ਕੁਝ ਨਾ ਕੁਝ ਮੈਡਮ ਕੋਲੋਂ ਸਿੱਖਣ ਨੂੰ ਜ਼ਰੂਰ ਮਿਲੇਗਾ। ਸੋ ਇੱਥੇ ਆਪਾਂ ਗੱਲ ਕਰਦੇ ਹਾਂ ਰਸਮੀ ਤੌਰ ਤੇ, ਫਾਰਮਲੀ ਆਪਣੇ ਅੱਜ ਦੇ ਟੌਪਿਕ ਦੀ, ਕਿ ਜਿੱਦਾਂ ਲਿਵ ਇਨ ਰਿਲੇਸ਼ਨਸ਼ਿਪਸ ਨੇ, ਜੇ ਅਸੀਂ ਆਪਣੇ ਬਚਪਨ ਦੀ ਗੱਲ ਕਰੀਏ, ਮੈਨੂੰ ਇੱਕ ਇਨਸੀਡੈਂਟ ਯਾਦ ਆ ਰਿਹਾ ਹੈ। I was in doing my graduation ਤੇ ਉਦੋਂ ਦਾ ਹੈ ਕਿ ਬਾਲੀਵੁੱਡ ਦੇ ਵਿੱਚ ਕੁਝ ਕਪਲਸ ਸੀਗੇ ਜਿਹੜੇ ਇਸ ਤਰ੍ਹਾਂ ਲਿਵ ਇਨ ਚ ਮੂਵ ਕੀਤੇ, ਕੁਝ ਸਾਲ ਰਹੇ ਤੇ ਬਾਅਦ ਚ ਉਹਨਾਂ ਦਾ ਵਿਆਹ ਹੋ ਗਿਆ ਤੇ now they are happily married. ਮੈਂ ਨਾਮ ਨਹੀਂ ਲਵਾਂਗੀ, ਆਪਾਂ ਨੂੰ ਪਤਾ ਹੈ ਟੌਪ Absolutely.
Most couples ਨੇ। ਉਦੋਂ ਸਾਨੂੰ ਇਹ Concept ਪਤਾ ਨਹੀਂ ਸੀ ਲਿਵ ਇਨ ਕੀ ਹੈ।
Absolutely. ਜੀ।
ਫਿਰ ਹੌਲੀ ਹੌਲੀ ਬੈਂਗਲੌਰ ਜਾਂ ਮੈਟਰੋ ਸਿਟੀਜ਼ 'ਚ ਆਇਆ, ਬਟ ਹੁਣ ਇਹ Concept ਪੰਜਾਬ 'ਚ ਵੀ ਆ ਗਿਆ। ਲੇਟੈਸਟ ਆਪਾਂ ਇਨਸੀਡੈਂਟ ਦੇਖੀਏ 3 ਦਿਨ ਪਹਿਲਾਂ ਦਾ ਬਠਿੰਡੇ ਦਾ, ਲਿਵਿੰਗ ਪਾਰਟਨਰ ਨੇ 21 ਸਾਲ ਦੀ ਲੜਕੀ ਮਾਰ ਦਿੱਤੀ ਬਠਿੰਡੇ ਦੇ ਵਿੱਚ, ਠੀਕ ਹੈ।
ਜੀ। ਜੀ।
ਜੇ ਆਪਾਂ ਗੱਲ ਕਰੀਏ ਦਿੱਲੀ ਦੇ ਵਿੱਚ ਲੜਕੀ ਸੀਗੀ, ਉਸ ਨੂੰ ਆਫਤਾਬ ਲੜਕੇ ਨੇ ਮਾਰ ਦਿੱਤਾ ਤੇ ਫ੍ਰਿਜ ਦੇ ਵਿੱਚ ਉਹਦੇ ਟੁਕੜੇ ਕਰਕੇ ਰੱਖ ਦਿੱਤੇ। ਮਤਲਬ ਬਰੂਟਲ ਮਰਡਰਸ ਹੋ ਰਹੇ ਨੇ ਉਸ ਇਨਸਾਨ ਦੇ ਜਿਹਦੇ ਨਾਲ ਆਪਾਂ ਰਹੇ ਜਾਂ ਪਿਆਰ ਮੁਹੱਬਤ ਕੀਤਾ, ਆਪਾਂ ਫਲੈਟ ਰੂਮ ਸ਼ੇਅਰ ਕੀਤਾ, ਠੀਕ ਹੈ ਨਾ?
Absolutely. ਜੀ।
ਔਰ ਇੱਕ ਇੰਨਾ ਸਨਕੀ ਇਨਸਾਨ ਹੈ, ਲੜਕੀ ਨਾਲ ਰਹਿ ਰਿਹਾ, ਨਿੱਕੀ ਯਾਦਵ ਲੜਕੀ ਦਾ ਨਾਂ ਹੈ, ਔਰ ਉਹਦੇ ਨਾਲ ਰਹਿੰਦਿਆਂ ਰਹਿੰਦਿਆਂ ਹੀ ਉਸ ਲੜਕੇ ਨੇ, ਸਾਹਿਲ ਉਹਦਾ ਨਾਮ ਹੈ ਲੜਕੇ ਦਾ, ਮੰਗਣੀ ਕਰਾਈ ਹੈ ਔਰ ਮੈਰਿਜ ਵਾਲੇ ਦਿਨ ਉਸ ਲਿਵ ਇਨ ਪਾਰਟਨਰ ਨੂੰ ਮਾਰ ਕੇ ਉਸੇ ਦਿਨ ਆ ਕੇ ਦੂਜੀ ਲੜਕੀ ਨਾਲ ਵਿਆਹ ਕਰਵਾਉਂਦਾ ਹੈ।
ਜੀ। ਜੀ। ਜੀ।
ਤੁਸੀਂ ਹੌਸਲੇ ਦੇਖੋ, ਮਾਨਸਿਕਤਾ ਦੇਖੋ, ਐਟ ਏ ਟਾਈਮ ਦੋ ਕੁੜੀਆਂ ਦੇ ਜ਼ਿੰਦਗੀ ਬਰਬਾਦ ਕੀਤੀ। ਸੋ ਕਿਹੜੀ ਮਾਨਸਿਕਤਾ ਹੈ ਉਹਨਾਂ ਲੋਕਾਂ ਦੀ, ਜੇ ਆਪਾਂ ਸਾਈਕੋਲੋਜੀ ਦੀ ਗੱਲ ਕਰੀਏ?
Absolutely. ਪਹਿਲਾਂ ਤਾਂ if we have to talk about live in relationship, ਸਭ ਤੋਂ ਪਹਿਲਾਂ ਤਾਂ ਇਹ ਇੱਕ ਸੋਸ਼ਲ ਸਟਰਕਚਰ ਦੇ ਵਿੱਚ ਚੇਂਜ ਆ ਰਹੀ ਹੈ ਬਹੁਤ ਵੱਡੀ।
ਹੂੰ ਹੂੰ
ਇਹ ਬਿਲਕੁਲ ਤੁਸੀਂ ਸਹੀ ਕਿਹਾ, ਮੈਗਾ ਸਿਟੀਜ਼ ਦੇ ਵਿੱਚ ਇਨੀਸ਼ੀਅਲੀ ਅਸੀਂ ਫਿਲਮ ਸਟਾਰਸ ਨੂੰ ਦੇਖਿਆ ਜਿਨ੍ਹਾਂ ਤੋਂ ਇਹ Concept ਪੈਨੀਟ੍ਰੇਟ ਹੋਇਆ ਮੈਗਾ ਸਿਟੀਜ਼ ਦੇ।
ਹੂੰ ਹੂੰ ਹੂੰ
ਐਂਡ ਅਗਰ ਅਸੀਂ ਇੱਕ ਰਿਸਰਚ ਦੇਖੀ, ਉਹਦੇ ਹਿਸਾਬ ਨਾਲ around 14% of adults in mega cities like Pune, Bangalore, Delhi, Kolkata, they prefer to live in with a partner before marriage.
ਹੂੰ ਹੂੰ Before marriage they want to check compatibility.
And ਇਹਦੇ Absolutely, ਇਹ ਉਹਨਾਂ ਦਾ ਪ੍ਰੀ ਮੈਰਿਜ ਸਟੈਪ ਹੁੰਦਾ।
ਹੂੰ ਹੂੰ ਹੂੰ
ਸੋ ਮੋਸਟਲੀ ਜਿਹੜੇ ਐਡਲਟਸ ਨੇ, ਦੇ ਥਿੰਕ ਕਿ ਮੈਰਿਜ ਚ ਜਾਣ ਤੋਂ ਪਹਿਲਾਂ ਅਸੀਂ we should be checking the compatibility, we should be comfortable with the.
ਹੂੰ ਹੂੰ
ਹੁਣ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਬਰੂਟੈਲਿਟੀ ਹੈਜ਼ ਐਂਟਰਡ, I feel brutality ਇਸ ਲਈ ਐਂਟਰ ਹੋਈ ਹੈ because ਬ੍ਰੌਡਲੀ ਤੁਸੀਂ ਇਸ ਚੀਜ਼ ਨੂੰ ਸਮਝੋ ਕਿ ਸਾਡੇ ਇੱਥੇ ਮੈਰਿਜ ਇੱਕ ਇੰਸਟੀਟਿਊਸ਼ਨ ਹੈ, ਉਹਦੇ ਪੈਰਲਲ ਇੱਕ ਨਵਾਂ Concept ਆ ਗਿਆ ਲਿਵ ਇਨ, ਜਿਹਦੇ ਲਈ ਸਾਡੀ ਸੁਸਾਇਟੀ ਹਾਲੇ ਰੈਡੀ ਨਹੀਂ ਹੈ।
ਹੂੰ
ਡੈਫੀਨੇਟਲੀ ਲਾਅ ਉਹਨੂੰ ਐਕਸੈਪਟ ਕਰਦਾ ਹੈ। ਸੁਪਰੀਮ ਕੋਰਟ ਦਾ 2010 2008 ਆਨਰੇਬਲ ਕੋਰਟ ਨੇ ਇਹ ਵਰਡਿਕਟ ਦਿੱਤੇ ਹੋਏ ਨੇ ਕਿ ਪੀਪਲ, ਐਡਲਟਸ ਜਿਹੜੇ ਕੰਸੈਂਟ ਕਰ ਰਹੇ ਨੇ, they are allowed to live together.
ਹਮ ਹਮ Okay, legally it is.
Absolutely. Law never differentiates.
ਸ਼ਾਇਦ ਤਾਂ ਹੀ ਇਹਨਾਂ ਦੀ ਪਰਸੈਂਟੇਜ ਵੱਧ ਗਈ ਹੈ ਕਿ ਲੀਗਲੀ ਜਿਹੜੇ ਬੱਚੇ ਨੇ ਜਾਂ ਯੂਥ ਨੂੰ ਪਤਾ ਹੈ ਕਿ ਲੀਗਲੀ ਸਾਡੇ ਤੇ ਕੋਈ ਐਕਸ਼ਨ ਨਹੀਂ ਹੈ।
ਬਿਲਕੁਲ, ਹਾਂਜੀ, ਬਟ the problem is ਜਦੋਂ ਬੱਚੇ ਆਪਣੇ ਘਰਾਂ ਤੋਂ ਨਿਕਲਦੇ ਨੇ, ਗ੍ਰੈਜੂਏਸ਼ਨ ਕਰਦੇ ਨੇ, suddenly they get so much of independence firstly, then they are alone from away from their family members.
ਹਮ ਹਮ hmm ਹਮ ਹਮ
ਬਿਲਕੁਲ ਇੰਡੀਪੈਂਡੈਂਟ ਹੋ ਜਾਂਦੇ ਨੇ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੁੰਦੇ ਨੇ, ਪਰਸਨਲੀ ਇੰਡੀਪੈਂਡੈਂਟ ਹੁੰਦੇ ਨੇ, and plus they are homesick also.
ਪਰਸਨਲੀ। Hmm
They start seeking a partner. ਔਰ ਜਦੋਂ ਪਾਰਟਨਰ ਸੀਕ ਕਰਦੇ ਨੇ, ਦੇ ਸ਼ੇਅਰ, ਜਿਵੇਂ ਤੁਸੀਂ ਦੱਸਿਆ, they share their space, their routine with the new person, and ਉਹ ਇੰਟੀਮੇਸੀ ਇੰਨੀ ਜਲਦੀ ਡਿਵੈਲਪ ਹੁੰਦੀ ਹੈ, ਕਿਤੇ ਨਾ ਕਿਤੇ ਇਮੋਸ਼ਨਲ ਰੈਗੂਲੇਸ਼ਨ ਲੈਕ ਕਰ ਜਾਂਦੀ ਹੈ।
New person. ਹਮ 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 ਹਮ
ਤੁਸੀਂ ਇਮੇਜਿਨ ਕਰੋ, ਜਿਸ ਰਿਲੇਸ਼ਨਸ਼ਿਪ ਦੇ ਵਿੱਚ, be it marriage, be it a sibling, ਕਿਸੇ ਵੀ ਰਿਲੇਸ਼ਨਸ਼ਿਪ 'ਚ ਜਦੋਂ ਰੈਗੂਲੇਸ਼ਨ ਨਹੀਂ ਹੋਏਗੀ, ਤਾਂ ਉਹ ਰਿਲੇਸ਼ਨਸ਼ਿਪ 'ਚ ਕਨਫਲਿਕਟ ਮੈਨੇਜਮੈਂਟ ਦੀ ਪ੍ਰੋਬਲਮ ਆਏਗੀ।
ਹਮ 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 ਓਕੇ ਓਕੇ ਓਕੇ
ਹੁਣ ਜਦੋਂ ਬੱਚੇ ਇਕੱਠੇ ਰਹਿਣ ਲੱਗ ਪਏ, ਉਹਨਾਂ ਨੇ ਕੋਈ ਚੀਜ਼ ਨਹੀਂ ਤੈਅ ਕੀਤੀ ਕਿ who is going to counsel ਅਗਰ ਕੱਲ੍ਹ ਨੂੰ ਕੋਈ ਲੜਾਈ ਝਗੜਾ ਹੋਇਆ।
ਹਮ ਹਮ ਹਮ
ਦੋ ਪਾਰਟਨਰਸ ਇਕੱਠੇ ਰਹਿ ਰਹੇ ਨੇ, ਇੱਕ ਪਾਰਟਨਰ ਸੋਚ ਰਿਹਾ ਇਹ ਵੈਡਿੰਗ ਤੋਂ ਪਹਿਲਾਂ ਦੀ ਕੰਪੈਟੀਬਿਲਿਟੀ ਚੈੱਕ ਹੈ, ਦੂਸਰਾ ਉਹਨੂੰ ਕੈਜੂਅਲ ਅਫੇਅਰ ਮੰਨ ਕੇ ਚੱਲ ਰਿਹਾ ਹੈ।
ਹਮ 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 ਮੇਨਲੀ ਜਿਹੜੀ ਕੈਜੂਅਲ ਗੁੱਸਾ ਨਾ ਮੰਨਣਾ, ਸ਼ਾਇਦ ਜਿੰਨਾ ਕਿ ਮੈਂ ਨਿਊਜ਼ ਪੇਪਰ ਪੜ੍ਹੇ ਨੇ, ਅਖਬਾਰਾਂ ਜਾਂ ਕੇਸ ਸਟੱਡੀਜ਼ ਕੀਤੀਆਂ ਨੇ, ਮੇਜਰਲੀ ਜਿਹੜੇ ਲੜਕੇ ਨੇ ਉਹ ਕਮਿਟਮੈਂਟ ਤੋਂ ਭੱਜਦੇ ਨੇ।
ਤੋ
Am I right?
Absolutely, majority.
ਇਹ ਵੀ ਇੱਕ Conflict ਦਾ ਰੀਜ਼ਨ ਹੈ।
Absolutely, we can say so that it has been seen that the trend is that there is a mismatch ਦੋਨੇ ਪਾਰਟਨਰਸ ਵਿੱਚ। ਇੱਕ ਪਾਰਟਨਰ ਐਕਸਪੈਕਟ ਕਰਦਾ ਹੈ ਕਿ ਇਹ ਪ੍ਰੀ ਮੈਰਿਜ ਕੰਪੈਟੀਬਿਲਿਟੀ ਚੈੱਕ ਹੈ, ਹਾਂ ਹਾਂਜੀ, ਉਹ ਇਹਨੂੰ ਪਰਮਨੈਂਟ ਹੀ ਮੰਨ ਕੇ ਚੱਲਦਾ ਹੈ।
ਅਲਟੀਮੇਟਲੀ ਮੈਂ ਮੈਰਿਜ ਕਰਵਾਣੀ ਹੀ ਹੈ। ਹਮ ਹਮ
ਦੂਸਰਾ ਇਹਨੂੰ ਕੈਜੂਅਲ ਅਫੇਅਰ ਜਾਂ ਟੈਂਪਰੇਰੀ ਫੇਜ਼ ਮੰਨਦਾ ਹੈ ਜਾਂ ਫਾਈਨੈਂਸ਼ੀਅਲ ਹੈਲਪ ਮੰਨਦਾ ਹੈ।
ਹਮ ਹਮ ਹਮ
ਹਾਊਐਵਰ, ਹੋ ਸਕਦਾ ਇੱਕ ਪਾਰਟਨਰ ਫਾਈਨੈਂਸ਼ੀਅਲੀ ਬਹੁਤ ਅਬੰਡੈਂਟਲੀ।
ਹਾਂ, ਇੱਕ ਰੀਜ਼ਨ ਮੇਨ I think ਨਿਕਲ ਕੇ ਆ ਰਿਹਾ ਕਿ ਫਾਈਨੈਂਸ਼ੀਅਲ ਇੰਡੀਪੈਂਡੈਂਸ ਜਾਂ ਫੀਮੇਲ ਵੱਲੋਂ ਕਿਸੇ ਇੱਕ ਪਾਰਟਨਰ ਵੱਲੋਂ ਫਾਈਨੈਂਸ਼ੀਅਲ ਸਪੋਰਟ ਕਰਕੇ ਵੀ ਉਹ ਲਿਵ ਇਨ ਚ ਰਹਿੰਦੇ ਨੇ।
Absolutely, this is one of the things ਕਿ ਜਾਂ ਤਾਂ ਇੱਕ ਪਾਰਟਨਰ ਦਾ, ਜਿਵੇਂ ਕਿ ਦੋ ਪਾਰਟਨਰਸ ਇਕੱਠੇ ਆਏ ਨੇ ਪਰ ਉਹਨਾਂ ਦਾ ਆਪਸ ਵਿੱਚ ਐਕਸਪੈਕਟੇਸ਼ਨਸ ਦਾ ਮੈਚ ਨਹੀਂ ਹੋਇਆ, ਰਾਈਟ?
ਹਮ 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 ਹਮ
ਤੇ ਜਦੋਂ ਉਹਨਾਂ ਦਾ ਐਕਸਪੈਕਟੇਸ਼ਨਸ ਦਾ ਮੈਚ ਨਹੀਂ ਹੁੰਦਾ ਤਾਂ ਮੈਮ ਡੈਫੀਨੇਟਲੀ ਕਨਫਲਿਕਟ ਆਏਗਾ।
ਹਮ ਹਮ
ਕਨਫਲਿਕਟ ਨੂੰ ਹੁਣ ਹੈਂਡਲ ਕੌਣ ਕਰੇਗਾ? ਮੈਰਿਜ ਵਿੱਚ, ਮੈਰਿਜ ਜਿਹੇ ਇੰਸਟੀਟਿਊਸ਼ਨ ਵਿੱਚ ਆ ਜਾਂਦੇ ਹਨ ਫੈਮਿਲੀ ਮੈਂਬਰਸ।
ਹਮ ਫੈਮਿਲੀ। ਇੱਥੇ ਮੈਨੂੰ ਤੇ ਇਹ ਲੱਗਦਾ ਕਿ ਬਹੁਤੇ ਕੇਸਿਸ ਦੇ ਵਿੱਚ ਪੇਰੈਂਟਸ ਨੂੰ ਪਤਾ ਹੀ ਨਹੀਂ ਹੈ। ਮੈਂ ਨਾਮ ਨਹੀਂ ਲਵਾਂਗੀ ਉਹਨਾਂ ਆਰਗੇਨਾਈਜੇਸ਼ਨਸ ਦਾ, ਤਿੰਨ ਚਾਰ ਆਰਗੇਨਾਈਜੇਸ਼ਨਸ ਨੇ ਨੀਅਰ ਬਾਈ ਪੰਜਾਬ, NCR ਜਾਂ ਚੰਡੀਗੜ੍ਹ, ਜਿੱਥੇ ਤੁਸੀਂ, ਜਿੰਨਾ ਕੁ ਮੈਂ ਦੇਖਿਆ ਹੈ, ਬੱਚਾ ਫਸਟ ਈਅਰ ਚ ਹੈ, ਚਾਹੇ ਬੀਟੈਕ ਕਰ ਰਿਹਾ ਹੈ, ਐਮਬੀਏ ਕਰ ਰਿਹਾ ਹੈ, ਈਵਨ ਫੈਕਲਟੀ ਵੀ ਹੈ, they are living in PGs or in flats, but they are into living. ਮਤਲਬ their partner is not female female or male male, they are like that.
ਜੀ।
I think their parents are not aware about that.
They're living.
ਤੇ ਇੱਥੇ parents ਦਾ ਕੀ ਰੋਲ ਹੈ, ਕਿਵੇਂ ਚੈੱਕ ਰੱਖਣ ਬੱਚਿਆਂ ਤੇ?
No, they are cohabiting. I feel that parents now they have to become their friends, their kids' friends.
Okay.
I also do educational counseling. So after 12th ਸਾਡੇ ਕੋਲ ਕਾਉਂਸਲਿੰਗਸ ਆਉਂਦੀਆਂ ਨੇ, ਤਾਂ ਉਹਦੇ ਵਿੱਚ ਮੈਂ ਪੇਰੈਂਟਸ ਨੂੰ ਹਮੇਸ਼ਾ ਇਹ ਸੁਜੈਸਟ ਕਰਦੀ ਹਾਂ ਕਿ ਸਿੰਸ ਤੁਹਾਡਾ ਬੱਚਾ 12th ਤੱਕ ਬਾਹਰ ਨਹੀਂ ਗਿਆ ਸੀ, ਉਹਨੇ ਕੋਈ ਦੁਨੀਆ ਨਹੀਂ ਦੇਖੀ ਹੈ, ਸਡਨਲੀ ਜਦੋਂ ਤੁਸੀਂ ਉਹਨੂੰ ਮੈਗਾ ਸਿਟੀਜ਼ ਭੇਜੋਗੇ ਤਾਂ ਉਹਨੂੰ ਇੰਨੀ ਇੰਡੀਪੈਂਡੈਂਸ ਮਿਲ ਜਾਏਗੀ, ਪਲੱਸ ਉਹ ਹੋਮਸਿਕ ਹੋਏਗਾ ਕਿ ਕਿਤੇ ਨਾ ਕਿਤੇ he will fall trap to such things.
ਹੂੰ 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 ਹੂੰ
ਤਾਂ it's always suggested ਕਿ ਪੇਰੈਂਟਸ ਜਿੰਨਾ ਬੱਚੇ ਨੂੰ ਐਕਸਪੋਜ਼ਰ ਜਾਂ ਤਾਂ ਰੈਗੂਲੇਟਡ ਦੇਣ ਜਾਂ ਉਹਨਾਂ ਤੇ ਇੱਕ ਚੈੱਕ ਰੱਖਣ ਜਿਹੜਾ ਕਿ ਬੱਚੇ ਨੂੰ, ਬਟ ਉਹ see, there is always indirect check, ਜਿਹੜਾ ਕਿ ਬੱਚੇ ਦਾ ਫਰੈਂਡ ਬਣ ਕੇ ਤੁਸੀਂ ਇੱਕ ਚੈੱਕ ਰੱਖ ਰਹੇ ਹੋ ਬੱਚੇ ਦਾ, ਜਾਂ ਤੁਸੀਂ ਕੋਈ ਹੋਰ ਕੋਈ ਤਰੀਕਾ ਜਿਸ ਨਾਲ ਤੁਸੀਂ ਉਹਨੂੰ ਸਰਵੇਲੈਂਸ ਤੇ ਪਾਓ ਤਾਂ ਕਿ ਬੱਚੇ ਦੇ ਸਟੈਪਸ, because ਬੱਚਾ ਨਹੀਂ ਸਮਝ ਸਕਦਾ ਕਿ ਉਹਦੇ ਲਈ ਕੀ ਬਿਹਤਰ ਹੈ, right?
ਹੂੰ ਚੰਗਾ ਨਹੀਂ ਲੱਗਦਾ। ਹੂੰ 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 ਹੂੰ
As a parent, they have to guide him at every step. They cannot let the child free.
ਇਹਦੇ 'ਚ ਇੱਕ ਸੋਲੂਸ਼ਨ ਹੋ ਸਕਦਾ ਹੈ। ਮੰਨ ਲਓ ਬੱਚਾ ਗੁੜਗਾਉਂ ਰਹਿੰਦਾ, ਨੋਇਡਾ ਰਹਿੰਦਾ, ਇੱਥੋਂ ਪੇਰੈਂਟਸ 4 ਸਾਲ 'ਚ ਕਦੇ ਵੀ ਨਹੀਂ ਉੱਥੇ ਗਏ, ਬੱਚੇ ਨੇ ਮੂਵ ਕਰ ਲਿਆ, ਛੱਡ ਆਇਆ ਉਹਦਾ ਲਗੇਜ ਸਮਾਨ, ਉਸ ਤੋਂ ਬਾਅਦ ਆ ਗਏ, ਬੱਚਾ ਖੁਦ 3-4 ਮਹੀਨੇ ਬਾਅਦ ਆਪਣੇ ਪੰਜਾਬ ਜਾਂ ਕਿਤੇ ਵੀ ਘਰ ਆਉਂਦਾ, ਮਿਲ ਕੇ ਚਲ ਜਾਂਦਾ ਹੈ।
ਜੀ।
ਇੱਥੇ ਵੀ ਪੇਰੈਂਟਸ ਦੀ ਗਲਤੀ ਹੈ ਕਿ ਉਹਨਾਂ ਨੂੰ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਨਾ ਕਿਤੇ ਸਰਪ੍ਰਾਈਜ਼ ਜਾਂ ਕਹਿ ਲਓ ਕੁਝ ਵੀ ਇਸ ਤਰ੍ਹਾਂ ਦਾ ਬੱਚੇ ਨੂੰ ਹੋਵੇ ਕਿ ਮੇਰੇ ਪੇਰੈਂਟਸ ਕਦੇ ਵੀ ਆ ਸਕਦੇ ਨੇ।
Absolutely. That's can anytime plunge. When I was doing my post graduation in Delhi, I always knew my father or anybody from the family could come.
ਹੂੰ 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 ਹੂੰ
I had the local guardians who used to know ਕਿ ਮੈਂ ਕਦੋਂ ਕਿੱਥੇ ਜਾ ਰਹੀ ਹਾਂ, and even good universities, they keep a check on the kids, students.
ਹੂੰ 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 ਹੂੰ
ਤਾਂ ਪੇਰੈਂਟਸ ਦੀ ਇਹ ਰਿਸਪੌਂਸਿਬਿਲਿਟੀ ਹੈ। ਇਦਾਂ ਨਹੀਂ ਹੁੰਦਾ ਕਿ once a child is into a university ਤੇ ਤੁਸੀਂ ਉਹਦਾ ਹੈਂਡ ਹੀ ਨਹੀਂ ਫੜੋਗੇ।
ਹੂੰ
You have to keep a check.
ਹੂੰ ਹੂੰ
Surprise, you said it very right, surprise visits, and plus you have to become friends of your kids.
ਯਾ ਦੋਸਤ ਬਣੋ, ਹਾਂ।
ਜੇ ਤੁਸੀਂ ਫਰੈਂਡਸ ਨਹੀਂ ਹੋ, ਤੁਹਾਡਾ ਸਭ ਕੁਝ ਸ਼ੇਅਰ ਨਹੀਂ ਕਰੋਗੇ, ਤਾਂ ਡੈਫੀਨੇਟ ਹੈ ਕਿ ਉਹ ਕਿਸੇ ਹੋਰ ਵਿੱਚ ਇਹ ਚੀਜ਼ ਲੱਭੇਗਾ।
ਹਾਂ, ਮਾਂ ਨੂੰ ਸਹੇਲੀ ਬਣਨਾ ਚਾਹੀਦਾ ਹੈ ਤੇ ਪਿਓ ਨੂੰ ਦੋਸਤ ਬਣਨਾ ਚਾਹੀਦਾ, ਇਹੀ ਕਰਕਸ ਨਿਕਲਿਆ ਹੈ ਨਾ?
ਬਿਲਕੁਲ ਜੀ। ਐਜ਼ ਅ ਫੈਮਿਲੀ, ਹੁਣ ਜਿਵੇਂ ਲਿਵ ਇਨ ਨੇ, ਲਿਵ ਇਨ ਦੇ ਵਿੱਚ ਬੱਚਾ ਇਮੋਸ਼ਨਲ ਸਟੇਬਿਲਿਟੀ ਹੀ ਲੱਭਦਾ ਹੈ।
ਹੂੰ
ਉਹਨੂੰ ਕਿਤੇ ਨਾ ਕਿਤੇ ਆਪਣੇ ਘਰਦਿਆਂ ਦੀ ਜਾਂ ਉਹਨੂੰ ਇਕੱਲੇ ਰਹਿਣ ਦੀ ਆਦਤ ਨਹੀਂ ਹੁੰਦੀ ਹੈ, ਤਾਂ ਉਹ ਇੱਕ ਇਦਾਂ ਦਾ ਪਾਰਟਨਰ ਲੱਭ ਲੈਂਦਾ ਹੈ ਜਿਹਦੇ ਵਿੱਚ ਉਹਨੂੰ ਨਾਲ ਕੋਈ ਕਮਿਟਮੈਂਟਸ ਅਟੈਚ ਨਹੀਂ ਹੈ।
ਮੈਨੂੰ ਲੱਗਦਾ ਜਿੱਦਾਂ ਅੱਜ ਕੱਲ੍ਹ ਜਿਹੜਾ ਜ਼ਿਆਦਾ ਯੂਥ ਹੈ, ਕਾਰਪੋਰੇਟ ਹੈ, ਕਾਰਪੋਰੇਟ 'ਚ ਜਾਂਦਾ, ਜਾਂ ਜੇ ਪ੍ਰਾਈਵੇਟ ਇੰਸਟੀਟਿਊਸ਼ਨਸ ਵੀ ਨੇ, ਉੱਥੇ ਵੀ ਕਾਰਪੋਰੇਟ ਵਾਲਾ ਕਲਚਰ ਹੀ ਹੈ।
ਹਾਂਜੀ,
ਉਹ ਜੋ ਜੌਬ ਦਾ ਸਟ੍ਰੈਸ ਹੈ ਜਾਂ ਜੋ ਵੀ, I think ਉਹ ਉਹਨਾਂ ਨਾਲ ਸ਼ੇਅਰ ਕਰ ਪਾਉਂਦਾ ਕੰਫਰਟੇਬਲੀ, ਤੇ ਉਹ ਵੀ ਇੱਕ ਚੀਜ਼ ਉਹਨਾਂ ਨੂੰ ਇਮੋਸ਼ਨਲੀ ਉਹਨਾਂ ਨਾਲ ਅਟੈਚ ਕਰਦੀ ਹੈ।
ਐਬਸੋਲੂਟਲੀ, ਐਬਸੋਲੂਟਲੀ, ਕਿਉਂਕਿ ਉਹਨਾਂ ਦਾ ਮੈਚ ਹੋ ਜਾਂਦਾ, ਉਹਨਾਂ ਦਾ ਰੂਟੀਨ ਮੈਚ ਹੁੰਦਾ ਹੈ, ਉਹਨਾਂ ਦੀਆਂ ਕਰੀਅਰ ਪ੍ਰਾਇਓਰਿਟੀਜ਼ ਮੈਚ ਹੋ ਜਾਂਦੀਆਂ।
ਪ੍ਰਾਇਓਰਟੀਜ਼, ਹਾਂ।
ਹੈ।
ਹੂੰ ਹੂੰ
ਸੋ ਈਵਨ ਉਹਨਾਂ ਦੀਆਂ ਜਿਹੜੀਆਂ ਪਰਸਨਲ ਪ੍ਰਾਇਓਰਟੀਜ਼ ਨੇ, ਜਿਹਦੇ ਵਿੱਚ ਉਹ ਕਮਿਟ ਨਹੀਂ ਕਰਦੇ ਇੱਕ ਦੂਸਰੇ ਨੂੰ, ਜਦੋਂ ਉਹ ਪਹਿਲਾਂ ਪਹਿਲਾਂ ਤਾਂ ਬਹੁਤ ਅੱਛਾ ਲੱਗਦਾ, ਪਰ ਇਵੈਂਚੁਅਲੀ ਉਹਦੇ ਰੈਪਰਕਸ਼ਨਸ ਨਿਕਲ ਕੇ ਆਉਂਦੇ ਨੇ।
ਹੂੰ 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 ਹੂੰ
ਜਿਵੇਂ ਕੋਈ ਵੀ ਕਨਫਲਿਕਟ ਹੋ ਗਿਆ, ਫਾਈਨੈਂਸ਼ੀਅਲ ਕੰਟਰੀਬਿਊਸ਼ਨ ਕਿੰਨਾ ਹੋਏਗਾ ਦੋਨੋਂ ਪਾਰਟਨਰਸ ਦਾ, ਪਹਿਲਾਂ ਡਿਸਕਸ ਨਹੀਂ ਹੋਇਆ, ਫਿਰ ਬਾਅਦ ਵਿੱਚ ਉਹ ਕਨਫਲਿਕਟ।
ਹੂੰ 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 ਨਹੀਂ ਹੋਇਆ। ਜਦੋਂ ਵਾਪਸ ਕਈ ਵਾਰ ਹੁੰਦਾ ਕਿ ਪੈਸੇ ਲੈ ਲੈਂਦੇ ਕਿ ਹੁਣ ਮੈਨੂੰ ਵਾਪਸ ਹੋਣਗੇ, 6 ਮਹੀਨੇ ਹੋ ਜਾਂਦੇ, ਸਾਲ ਹੋ ਜਾਂਦਾ, ਲੱਖਾਂ ਚ ਹੋ ਜਾਂਦੇ, ਨਹੀਂ ਵਾਪਸ ਆਉਂਦੇ ਤੇ ਅਲਟੀਮੇਟਲੀ ਮਰਡਰ ਵੀ ਕਰ ਦਿੰਦੇ ਨੇ। ਇਹ ਵੀ ਰੀਜ਼ਨ ਹੈ।
ਐਬਸੋਲੂਟਲੀ, ਹਾਂਜੀ।
ਇੱਕ ਹੋਰ ਰੀਜ਼ਨ ਮੈਨੂੰ ਲੱਗਦਾ ਹੈ ਕਿ ਜਦੋਂ ਦੋ ਜਣੇ ਇਕੱਠੇ ਰਹਿੰਦੇ ਨੇ, ਕੁਝ ਇੰਟੀਮੇਟ ਫੋਟੋਜ਼ ਹੋਣਗੇ ਜਾਂ ਚੈਟ ਜਾਂ ਇਵਨ ਵੀਡੀਓਜ਼ ਵੀ ਹੋ ਸਕਦੇ ਹੈ।
ਜੀ
I don't want to go into detail, we understand well.
ਜੀ, absolutely,
So ਉਹ ਵੀ ਕਿਸੇ ਨਾ ਕਿਸੇ ਲੜਕੀ ਨੂੰ ਹੁੰਦਾ ਹੈ, ਕੱਲ ਨੂੰ ਲੱਗਦਾ ਕਿ ਵੀ ਮੇਰੀ ਦੇ ਨਾਲ ਕੰਪੈਟੀਬਿਲਿਟੀ ਨਹੀਂ ਜਾਂ ਬ੍ਰੇਕਅਪ ਹੋ ਗਿਆ, ਲਿਵਿੰਗ ਚ ਰਹਿੰਦੇ ਆ ਜਾਂ ਨਹੀਂ, ਤਾਂ ਉਹ ਚਾਹੁੰਦੀ ਹੈ ਕਿ ਡਿਲੀਟ ਕਰ ਦੇਵੇ।
ਜੀ ਜੀ,
ਤੇ ਇਹ ਵੀ ਰੀਜ਼ਨ ਹੈ ਇੱਕ ਵੀ ਜਿਹੜੇ ਇੰਨੇ ਕ੍ਰਾਈਮਸ ਹੋ ਰਹੇ ਨੇ, ਮਰਡਰ ਹੋ ਰਹੇ ਨੇ।
ਐਬਸੋਲੂਟਲੀ, ਕਿਉਂਕਿ ਜਦੋਂ ਲੜਕੀ ਰਿਲੇਸ਼ਨਸ਼ਿਪ 'ਚ ਗਈ, ਉਹਨੇ ਉਦੋਂ ਇਸ ਚੀਜ਼ ਦਾ ਸੋਚਿਆ ਨਹੀਂ।
ਹੂੰ ਹੂੰ ਟਰਸਟ ਕਰ ਲਿਆ।
ਐਬਸੋਲੂਟਲੀ।
ਹੂੰ
ਜਦੋਂ ਅਸੀਂ ਅਨਡਿਊ ਟਰਸਟ ਕਰ ਲੈਂਦੇ ਹਾਂ, ਫੇਥ ਕਰ ਲੈਂਦੇ ਹਾਂ, ਤਾਂ ਉਸ ਲੜਕੀ ਨੇ ਆਪਣਾ, ਇਮੇਜਿਨ ਕਰਕੇ ਦੇਖੋ ਕਿ ਇੱਕ ਰਿਲੇਸ਼ਨਸ਼ਿਪ ਹੈ ਜਿਹਦੇ ਵਿੱਚ ਕੋਈ ਇੰਸਟੀਟਿਊਸ਼ਨ ਇੰਟਰਫੇਰੈਂਸ ਨਹੀਂ ਹੈਗੀ, ਫੈਮਿਲੀ ਦੀ ਇੰਟਰਫੇਰੈਂਸ ਨਹੀਂ ਹੈ, ਸੁਸਾਇਟੀ ਤੋਂ ਸੀਕ੍ਰੇਟ ਹੈਗਾ ਉਹ relationship, and still you are contributing so much.
ਹੂੰ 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 ਹੂੰ
ਤੁਸੀਂ ਆਪਣਾ ਟਰਸਟ, ਆਪਣੇ ਫਾਈਨੈਂਸਸ, ਤੁਸੀਂ ਸਭ ਕੁਝ ਉਸ ਰਿਲੇਸ਼ਨਸ਼ਿਪ 'ਚ, everything, and you are not understanding ਕਿ ਅਗਰ ਸਾਹਮਣੇ ਵਾਲੇ ਦਾ ਤੁਹਾਡੇ ਨਾਲ ਉਹੀ ਲੈਵਲ ਦਾ ਫੇਥ ਨਹੀਂ ਡਿਵੈਲਪ ਹੁੰਦਾ, ਤਾਂ where do we stand?
ਹੂੰ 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 ਆਪਣਾ OTP, ਆਪਣਾ password, everything you are giving. ਹੂੰ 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 ਹੂੰ
And there comes a problem. And mostly ਦੇਖਿਆ ਗਿਆ, ਜਿਹੜਾ ਫੀਮੇਲ ਪਾਰਟਨਰ ਹੁੰਦਾ, ਉਹ ਜਲਦੀ ਇਮੋਸ਼ਨਲ ਅਟੈਚਮੈਂਟ ਕਰਕੇ ਬਹੁਤ ਚੀਜ਼ਾਂ ਆਪਣੀਆਂ ਓਪਨ ਕਰ ਦਿੰਦਾ ਜੇ ਜਿਸ ਦਾ ਬਾਅਦ ਵਿੱਚ ਉਹਨੂੰ ਰੈਮੀਫਿਕੇਸ਼ਨ ਭਰਨਾ ਪੈਂਦਾ ਹੈ।
ਹੂੰ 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 ਹਾਂ, ਖਾਮਿਆਜ਼ਾ ਭੁਗਤਣਾ। ਲੜਕੀਆਂ ਇਮੋਸ਼ਨਲ ਹੋ ਕੇ ਸਾਰਾ ਕੁਝ ਦੱਸ ਜਾਂਦੇ ਨੇ ਕਿ ਮੈਂ ਇਹਦੇ ਲਈ ਆ ਤੇ ਮੇਰੇ ਲਈ ਆ, ਬਟ ਕਈ ਵਾਰ ਇਹ ਹੁੰਦਾ ਕਿ ਲੜਕੀ ਤਾਂ ਉਹਦੇ ਲਈ ਹੁੰਦੀ ਹੈ, ਬਟ ਲੜਕਾ ਅੱਗੇ ਜਾ ਕੇ ਡਿਚ ਕਰ ਜਾਂਦਾ ਹੈ ਜਾਂ ਉਹਦੇ ਟਰਸਟ ਨੂੰ ਤੋੜ ਦਿੰਦਾ ਹੈ।
ਐਬਸੋਲੂਟਲੀ, ਐਬਸੋਲੂਟਲੀ, ਹਾਂਜੀ, ਕਿਉਂਕਿ ਲੜਕੀਆਂ ਲਈ ਬਹੁਤ ਈਜ਼ੀ ਹੁੰਦਾ ਹੈ to step up towards marriage.
ਹੂੰ ਹੂੰ
That's how they are conditioned. So absolutely, ਉਹਨਾਂ ਦੀ ਅਪਬ੍ਰਿੰਗਿੰਗ ਇਹੋ ਜਿਹੀ ਹੁੰਦੀ ਹੈ।
They are brought like that. ਹੂੰ ਹੂੰ ਹੂੰ
I'm not talking about it's with all the boys, but majority of girls, they would want the casual or the live-in relationship to enter into marriage.
ਹੂੰ ਹੂੰ
ਪਰ ਜਦੋਂ ਬॉय ਦੇ ਨਾਲ ਮੈਚ ਨਹੀਂ ਹੁੰਦਾ ਜਿਹੜਾ ਮੇਲ ਪਾਰਟਨਰ ਹੈ, ਤਾਂ ਕਨਫਲਿਕਟ ਆਏਗਾ।
ਹੂੰ ਹੂੰ ਹੂੰ
ਐਂਡ ਇਹ ਕਨਫਲਿਕਟ ਕਈ ਵਾਰ ਇੰਨਾ ਵੱਡਾ ਕਿਓਸ ਕ੍ਰੀਏਟ ਕਰ ਜਾਂਦਾ, ਜਿਵੇਂ ਬਰੂਟੈਲਿਟੀਜ਼ ਤੁਸੀਂ ਕਿਹਾ, ਇਵਨ ਡੋਮੈਸਟਿਕ ਵਾਇਲੈਂਸ ਦੇ ਇਹਦੇ ਵਿੱਚ ਬਹੁਤ ਕੇਸਿਸ ਦੇਖੇ ਗਏ ਹੈ, ਫਾਈਨੈਂਸ਼ੀਅਲ ਐਂਡ ਮੈਂਟਲ ਟੌਰਚਰ ਬਹੁਤ ਦੇਖਿਆ ਗਿਆ।
ਹੂੰ ਹੂੰ ਬਹੁਤ ਕੇਸਿਸ ਹਨ। ਹੂੰ। ਹਾਂ, ਸਾਡੇ ਕੋਲ ਸਮਾਂ ਘੱਟ। ਇੱਕ ਮੇਰੇ ਦਿਮਾਗ 'ਚ ਹੁਣੇ ਕੁਐਸਚਨ ਆਇਆ, ਜਦੋਂ ਇਕੱਠੇ ਰਹਿੰਦੇ ਨੇ, ਕਈ ਵਾਰ ਆਪਾਂ ਦੇਖਦੇ ਹਾਂ 5, 6, 7 ਸਾਲ ਤੋਂ ਇਕੱਠੇ ਰਹਿ ਰਹੇ ਨੇ, ਬੱਚਾ ਵੀ ਹੋ ਜਾਂਦਾ ਲਿਵਿੰਗ ਦੇ ਵਿੱਚ, ਉਸ ਬੱਚੇ ਦਾ ਕੀ ਕਸੂਰ ਜਾਂ ਕੀ ਰਾਈਟ, ਜਾਂ ਸੁਸਾਇਟੀ ਵੱਲੋਂ ਮੈਰਿਜ ਨਹੀਂ ਹੋਈ ਤੇ ਫਿਰ ਲਿਵਿੰਗ ਦੇ ਬੱਚੇ ਤੋਂ ਤੇ ਮੈਰਿਜ ਦੇ ਬੱਚੇ ਜਿਹੜਾ ਹੋਇਆ, ਉਹਦੇ 'ਚ ਕੀ ਫਰਕ ਹੈ?
ਜੀ ਜੀ। देखिए, Supreme Court, Honorable Supreme Court has stated very clearly ਕਿ ਬਈ ਸੁਸਾਇਟੀ ਲਿਵ ਇਨ ਨੂੰ ਕਿਵੇਂ ਲੈਂਦੀ ਹੈ, that is not our thing.
ਹੂੰ ਹੂੰ
ਅਸੀਂ ਐਜ਼ ਅ ਲਾਅ ਫਰਟਰਨਿਟੀ ਮੰਨਦੇ ਹਾਂ ਕਿ ਜਦੋਂ ਦੋ ਪਾਰਟਨਰਸ ਇਕੱਠੇ ਰਹੇ ਨੇ ਫॉर ਲੌਂਗ ਟਰਮ, ਪਹਿਲਾਂ ਤਾਂ ਜਿਹੜੀ ਫੀਮੇਲ ਪਾਰਟਨਰ ਹੈ, ਉਹਨੂੰ ਬਹੁਤ ਹੱਦ ਤੱਕ ਕਨਸਟੀਟਿਊਸ਼ਨ ਪ੍ਰੋਟੈਕਟ ਕਰੇਗਾ, ਰਾਈਟ?
ਹੂੰ
ਐਂਡ ਉਹਦੇ ਚੋਂ ਜਿਹੜਾ ਬੱਚਾ ਵੀ ਹੈ, ਵਾਟਐਵਰ, ਉਹਨੂੰ ਇਨਹੈਰੀਟੈਂਸ ਵੀ ਹੋਏਗੀ। Not to the level of marriage, marital relationship ਦੇ ਲੈਵਲ ਤੱਕ ਨਹੀਂ, ਬਟ ਡੈਫੀਨਿਟਲੀ ਉਹਨੂੰ ਇਨਹੈਰੀਟੈਂਸ ਹੋਏਗੀ ਔਰ ਉਹ ਡੈਫੀਨਿਟਲੀ ਲੈਜਿਟੀਮੇਟ ਕਿਡ ਹੋਏਗਾ।
ਹੂੰ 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 ਹੂੰ
ਉਹਨੂੰ ਕਦੀ ਵੀ ਇਲੈਜਿਟੀਮੇਟ ਬੇਬੀ ਨਹੀਂ ਮੰਨਿਆ ਜਾਏਗਾ।
ਹੂੰ ਹੂੰ
ਉਹ ਬੱਚਾ ਸੁਸਾਇਟੀ ਦੇ ਵਿੱਚ, ਸੁਸਾਇਟੀ ਐਂਡ ਲਾਅ ਦੀਆਂ ਨਜ਼ਰਾਂ 'ਚ ਲੈਜਿਟੀਮੇਟ।
ਹੂੰ ਹੂੰ ਇੱਕ ਪੁਆਇੰਟ ਆਪਣਾ ਰਹਿ ਗਿਆ ਕਿ ਲਿਵਿੰਗ ਚ ਰਹੀ ਜਾ ਰਹੇ ਨੇ, ਸਾਲ ਹੋ ਗਿਆ, 2 ਸਾਲ ਹੋ ਗਏ, 3 ਸਾਲ, ਲੜਕੀ ਦੀ ਅਲਟੀਮੇਟਲੀ ਇੱਕ ਆਪਣੀ ਇੰਡੀਅਨ ਮੈਂਟੈਲਿਟੀ ਦੇ ਅਕੋਰਡਿੰਗਲੀ ਏਜ ਆ ਹੀ ਜਾਂਦੀ ਹੈ ਵੀ ਇੱਥੋਂ ਤੱਕ ਲੜਕੀ ਨੂੰ ਮੈਰਿਜ ਕਰਵਾਉਣੀ ਪਏਗੀ, ਬਟ ਲੜਕਾ ਉਧਰੋਂ ਤਿਆਰ ਨਹੀਂ ਹੋ ਰਿਹਾ। ਇਹ ਕਿੰਨਾ ਵੱਡਾ ਰੀਜ਼ਨ ਹੈ ਆਪਣੇ ਲਿਵ ਇਨ ਪਾਰਟਨਰ ਲੜਕੀ ਦਾ ਮਰਡਰ ਕਰਨ ਦੇ ਲਈ, ਜਦੋਂ ਲੜਕਾ ਮੈਰਿਜ ਲਈ ਤਿਆਰ ਹੀ ਨਹੀਂ ਹੋ ਰਿਹਾ ਤੇ ਲੜਕੀ ਪ੍ਰੈਸ਼ਰ ਪਾ ਰਹੀ ਹੈ?
ਜਨਰਲੀ ਇਹੀ ਦੇਖਿਆ ਗਿਆ ਕਨਫਲਿਕਟ ਦਾ ਰੀਜ਼ਨ ਕਿ ਜਦੋਂ ਫੀਮੇਲ ਪਾਰਟਨਰ ਅਗਲਾ ਸਟੈਪ ਲੈਣਾ ਚਾਹੁੰਦੀ ਹੈ ਤੇ ਮੇਲ ਪਾਰਟਨਰ ਉਸ ਚੀਜ਼ ਲਈ ਅਗਰੀ ਨਹੀਂ ਕਰ ਰਿਹਾ ਹੈ, ਕਿਉਂਕਿ ਉਹਨੂੰ ਕਮਿਟਮੈਂਟਸ ਚਾਹੀਦੇ ਨਹੀਂ ਨੇ।
ਹੂੰ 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 ਹੂੰ
ਤਾਂ ਜਦੋਂ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਤਾਂ ਡੈਫੀਨੇਟਲੀ ਜਿਹੜਾ ਮੇਲ ਪਾਰਟਨਰ ਹੈ, ਉਹ ਇਲੀਗਲ ਵੇਜ਼ ਹਥਿਆਉਂਦਾ ਹੈ ਜਿਹਦੇ ਨਾਲ ਉਹ ਆਪਣੇ ਫੀਮੇਲ ਪਾਰਟਨਰ ਤੋਂ ਦੂਰ ਹੋ ਸਕੇ।
ਹੂੰ ਹੂੰ
ਤਾਂ I feel ਇਹਨਾਂ ਲਈ ਮੈਂ ਇੱਕ ਐਡਵਾਈਸ ਜ਼ਰੂਰ ਦਊਂਗੀ, live in is not good or bad, it's a relationship.
ਹੂੰ ਹੂੰ ਹੂੰ
ਤੇ ਇਹਦੇ ਵਿੱਚ ਦੋਨੋਂ ਪਾਰਟਨਰਸ ਨੂੰ ਇੱਕ ਤਾਂ ਡਾਕੂਮੈਂਟੇਸ਼ਨ, ਆਪਣੇ ਬਹੁਤ ਸੀਕ੍ਰੇਟ ਵੀਡੀਓਜ਼ ਜਾਂ ਆਪਣੀ ਫੋਟੋਜ਼ ਨਾ ਸ਼ੇਅਰ ਕਰਨ ਦੀ ਇੱਕ ਐਡਵਾਈਸ ਮੈਂ ਕਰੂੰਗੀ।
ਹੂੰ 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 ਹੂੰ
ਐਂਡ ਦੂਸਰੀ ਚੀਜ਼, ਜਦੋਂ ਲੱਗੇ ਕਿ ਫਾਈਨੈਂਸ਼ੀਅਲ ਅਬਿਊਜ਼ ਹੋ ਰਿਹਾ ਹੈ ਜਾਂ ਫਿਜ਼ੀਕਲ ਅਬਿਊਜ਼ ਹੋ ਰਿਹਾ ਹੈ, ਤਾਂ they have to contact the concerned person for the legal advice.
ਹੂੰ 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 ਔਰ ਮੇਰੇ ਹਿਸਾਬ ਨਾਲ ਆਪਣੇ ਪੇਰੈਂਟਸ ਨੂੰ ਵੀ ਇਹ ਚੀਜ਼ ਦੱਸ ਦੇਣੀ ਚਾਹੀਦੀ, ਕਿਉਂਕਿ ਉਹ ਸ਼ਾਇਦ ਤਾਂ ਹੀ ਇਸ ਲੈਵਲ ਤੱਕ ਜਾਂਦੇ ਆ ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਹੁੰਦਾ ਕਿ ਤੁਸੀਂ ਆਪਣੀ ਫੈਮਿਲੀ ਤੋਂ ਇਹ ਚੀਜ਼ ਲੁਕੋਈ ਹੋਈ ਹੈ। ਜੇ ਮੈਂ ਤੁਹਾਨੂੰ ਮਾਰ ਵੀ ਦੇਵਾਂ, ਤੁਹਾਨੂੰ ਡੋਮੀਨੇਟ ਕਰਾਂ, ਤੁਹਾਡੀ ਅਬਿਊਜ਼ ਕਰਾਂ, ਤੇ ਕੁਝ ਨਹੀਂ ਹੋ ਜਾਂਦਾ because ਤੁਸੀਂ ਕਿਸੇ ਨੂੰ ਦੱਸਿਆ ਨਹੀਂ ਹੋਇਆ, because ਉੱਥੇ ਰੋਲ ਆਂਦਾ ਹੈ ਫੈਮਿਲੀ ਦਾ।
ਬਿਲਕੁਲ ਮੈਮ, ਸੀਕ੍ਰੇਸੀ ਬਹੁਤ ਵੱਡਾ ਰੀਜ਼ਨ ਹੈ ਜਿਹਦੇ ਕਰਕੇ ਬਰੂਟੈਲਿਟੀਜ਼ ਹੋ ਰਹੀਆਂ ਹੈ।
ਹੂੰ ਹੂੰ ਹੂੰ
ਇੱਕ ਪਾਰਟਨਰ ਨੂੰ ਪਤਾ ਹੈ ਕਿ ਇਹਨੇ ਸੀਕ੍ਰੇਟ ਰੱਖਿਆ ਹੋਇਆ ਹੈ, she is very vulnerable, ਇਹ ਬਾਹਰ ਜਾ ਕੇ ਕਿਤੇ ਮੈਨੂੰ ਐਕਸਪੋਜ਼ ਨਹੀਂ ਕਰੇਗੀ।
ਹੂੰ ਹੂੰ ਹੂੰ
ਤੇ ਡੈਫੀਨਿਟਲੀ ਆਪਣੇ ਵੱਡਿਆਂ ਨੂੰ, ਆਪਣੀ ਫੈਮਿਲੀ ਨੂੰ ਵਿੱਚ ਤੁਸੀਂ ਨਾਲ ਰੱਖੋ, ਉਹਨਾਂ ਨੂੰ ਕੌਨਫੀਡੈਂਸ 'ਚ ਲਓ।
ਹੂੰ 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 ਹੂੰ
ਜੇ ਉਹ ਮਨਜ਼ੂਰੀ ਦਿੰਦੇ ਹਨ ਤਾਂ ਹੀ ਇਸ ਚੀਜ਼ ਦੇ ਨਾਲ you should go ahead.
ਹੂੰ ਹੂੰ ਹੂੰ। ਸੋ ਸਾਡਾ ਜਿਹੜੀ ਅੱਜ ਦੀ ਡਿਸਕਸ਼ਨ ਹੈ, ਮੈਨੂੰ ਇਹ ਹੈ ਕਿ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ। ਐਡਵੋਕੇਟ ਅਮਨਦੀਪ ਕੌਰ ਹੋਣਾਂ ਜੀ ਨੇ ਕਾਫੀ ਡਿਟੇਲ 'ਚ ਤੁਹਾਨੂੰ ਦੱਸਿਆ ਹੈ। ਸੋ ਅਸੀਂ ਇਹੀ ਕਹਾਂਗੇ ਕਿ ਨਾ ਮੈਂ ਤੇ ਮੈਡਮ ਕਾਨੂੰਨ ਹਾਂ, ਨਾ ਅਸੀਂ ਸਰਕਾਰ ਹਾਂ, ਨਾ ਅਸੀਂ ਤੁਹਾਡਾ ਪਰਿਵਾਰ ਹਾਂ ਕਿ ਜੇ ਅਸੀਂ ਤੁਹਾਨੂੰ ਕਹਿ ਚੁੱਕੇ ਤੁਸੀਂ ਅਡਲਟ ਹੋ ਕਿ ਤੁਸੀਂ ਲਿਵਿੰਗ 'ਚ ਆਉਣਾ ਕਿ ਨਹੀਂ ਆਉਣਾ, ਇਹ ਤੁਹਾਡਾ ਆਪਣਾ ਨਿੱਜੀ ਆਪਣਾ ਡਿਸੀਜਨ ਹੈ। ਬਟ ਹਾਂ, ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ, ਐਡਵਾਈਸ ਦੇ ਸਕਦੇ ਹਾਂ, ਜਾਂ ਜੋ ਕਨਸੀਕੁਐਂਸਿਸ ਨੇ ਉਹ ਕਿਵੇਂ ਦੇ ਨੇ, ਕਿਵੇਂ ਤੁਸੀਂ ਉਹਨੂੰ ਬਚ ਸਕਦੇ ਹੋ ਉਹਨਾਂ ਤੋਂ। ਬਾਕੀ ਤੁਹਾਨੂੰ ਜੇ ਕੋਈ ਲੀਗਲ ਐਡਵਾਈਸ, ਸੁਜੈਸ਼ਨਸ ਮੈਡਮ ਕੋਲ ਚਾਹੀਦੀ ਹੋਵੇ, ਸਾਡਾ YouTube channel ਹੈ, ਨੀਚੇ ਅਸੀਂ ਵੀਡੀਓ ਪਾਵਾਂਗੇ, ਕਮੈਂਟਸ ਦੇ ਵਿੱਚ ਤੁਸੀਂ ਆਪਣੀ ਪ੍ਰੋਬਲਮ ਜਾਂ ਆਪਣਾ ਨੰਬਰ ਕੁਝ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਤੇ ਅਸੀਂ ਡਾਇਰੈਕਟ ਮੈਂ ਤੁਹਾਡਾ ਰਾਬਤਾ ਬਾਅਦ ਵਿੱਚ ਮੈਡਮ ਦੇ ਨਾਲ ਕਰਵਾ ਦਾਂਗੀ। ਸੋ ਮੈਮ, ਤੁਸੀਂ ਆਏ ਸਾਡੇ ਸਟੂਡੀਓ ਦੇ ਵਿੱਚ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, thank you.
Thank you, thank you so much, thank you so much.